ਇਹ ਜੀ ਨੋ ਐਂਟਰੀ ਦੇ ਵਿੱਚ ਬਿਨਾਂ ਕਿਸੇ ਗੱਲ ਦੇ, ਮਤਲਬ ਸ਼ਹਿਰ ਦੇ ਵਿੱਚ ਜਿੱਥੇ ਭੀੜ ਭੜੱਕੇ ਵਾਲੇ ਇਲਾਕੇ ਨੇ, 11-12 ਵਜੇ ਇਹ ਆਮ ਟਰਾਲੀਆਂ ਜਿਹੜੀਆਂ ਸ਼ਹਿਰ 'ਚ ਆਉਣ ਨੂੰ ਫਿਰਦੀਆਂ, ਇਹਨਾਂ ਨੂੰ ਰੋਕ ਕੇ ਰੱਖੀਦਾ। ਤੇ ਅੱਜ ਇਸੇ ਤਰ੍ਹਾਂ ਹੀ ਦੀਨਾਨਗਰ ਤੋਂ ਆਣ ਕੇ ਇੱਕ ਟਰਾਲੀ ਸ਼ਹਿਰ ਦੇ ਵਿੱਚ, ਜਿਹਦੀਆਂ ਮੈਨੂੰ ਲੋਕਾਂ ਨੇ ਫੋਟੋਆਂ ਖਿੱਚ ਕੇ ਪਾਈਆਂ ਵੀ ਆਹ ਵੇਖੋ ਕੀ ਹੋ ਰਿਹਾ, ਔਰ ਫਿਰ ਇਹਨੂੰ ਅੱਜ ਘੇਰ ਕੇ ਇਹਨੂੰ ਫਾਈਨ ਕੀਤਾ ਗਿਆ ਜੀ 42,000 ਰੁਪਈਆ। ਇੱਕ ਇਹਦੇ ਕੋਲ ਲਾਇਸੈਂਸ ਨਹੀਂ ਹੈਗਾ, ਇੱਕ ਓਵਰ ਹਾਈਟ ਹੈ ਇਹਦੀ, ਤੇ ਤੀਜਾ ਇਹ ਜਿਹੜਾ ਕਮਰਸ਼ੀਅਲ ਯੂਜ਼ ਕਰ ਰਹੇ ਨੇ ਟਰੈਕਟਰ ਨੂੰ ਜੀ।
ਸੋ ਕਿਹੜੀ
ਇਹ ਦੀਨਾਨਗਰ ਤੋਂ ਆਇਆ ਜੀ ਤੇ ਇਹਨੇ ਸ਼ਹਿਰ ਦੇ ਵਿੱਚ ਹੀ ਲਾਉਣੀ।
ਇਹ ਵੀ ਇਦਾਂ ਦਾ ਚਲਾਨ ਕੱਟਿਆ?
ਨਹੀਂ, ਅੱਗੇ ਵੀ ਹੋਏ ਨੇ ਜੀ, ਟਰੱਕਾਂ ਟਰੁੱਕਾਂ ਨੂੰ ਹੋ ਜਾਂਦੇ ਨੇ ਵੱਧ ਜੁਰਮਾਨੇ। ਸਰਕਾਰ ਵੱਲੋਂ ਨਿਰਧਾਰਤ ਕੀਤੇ ਗਏ ਨੇ। ਇਹਦੇ ਵਿੱਚ ਕੋਈ ਵੀ ਸਾਡੇ ਕੋਲ ਨਾ ਹੀ ਪੈਸੇ ਨੂੰ ਹੱਥ ਲਾਉਂਦੇ ਆ ਤੇ ਨਾ ਸਾਡਾ ਪੈਸੇ ਨਾਲ ਕੋਈ ਤਾਲੁਕਾਤ ਹੈ। ਸਕੈਨਰ ਤੇ ਇਹਨਾਂ ਨੇ ਪਾਉਣਾ ਹੈ, ਜਿਹੜਾ ਸੰਬੰਧਿਤ ਸਕੈਨਰ ਦਿੱਤੇ ਨੇ ਜੀ, ਆ ਵੇਖੋ, ਆ ਮਸ਼ੀਨ ਦੇ ਉੱਤੇ ਨੇ, ਇੱਥੇ ਸਕੈਨ ਹੋ ਜਾਂਦੇ ਆ ਜੀ ਪੈਸੇ। ਇਹਦੇ ਤੇ ਆਨਲਾਈਨ ਪੰਜਾਬ ਸਰਕਾਰ ਦੇ ਖਾਤੇ ਵਿੱਚ ਇਹ ਚਲੇ ਜਾਂਦੇ ਨੇ, ਜਿਹਦੇ ਨਾਲ ਸਾਡਾ ਤੇ ਕੋਈ ਬਿਲਕੁਲ ਆਪਣੀ ਮਰਜ਼ੀ ਨਾਲ ਅਸੀਂ ਕੋਈ ਨਹੀਂ ਕਰਦੇ, ਜੋ ਸਰਕਾਰ ਦੀਆਂ ਹਦਾਇਤਾਂ ਨੇ। ਸੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਜਿਨ੍ਹਾਂ ਨੇ ਇਹ ਹੁਕਮ ਦਿੱਤੇ ਨੇ ਵੀ ਬਿਲਕੁਲ ਸ਼ਹਿਰ ਦੇ ਵਿੱਚ ਕੋਈ ਭੀੜ ਭੜੱਕੇ ਵਾਲੇ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਨਹੀਂ ਹਾਲਾਤ ਹੋਣੇ ਚਾਹੀਦੇ। ਸੋ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਹ ਡਿਊਟੀ। ਆਮ ਪਬਲਿਕ ਨੂੰ ਮੇਰਾ ਇਹੋ ਮੈਸੇਜ ਆ ਵੀ ਇਹਨੂੰ ਵੇਖ ਕੇ ਵੀ ਤੇ ਜਿਹੜੇ ਭੱਠਾ ਮਾਲਕ ਨੇ, ਜੇ ਹੋਰ ਵੀ ਜਿਹੜੇ ਹੈਗੇ ਨੇ, ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਇਹੋ ਜਿਹੇ ਬਿਜ਼ਨਸ ਨੇ ਜਿਨ੍ਹਾਂ ਦੇ, ਉਹ ਸ਼ਹਿਰ ਦੇ ਵਿੱਚ ਦਿੱਤੇ ਸਮੇਂ ਦੇ ਅਨੁਸਾਰ ਹੀ ਆਓ। 8 ਤੋਂ 8 ਨੋ ਐਂਟਰੀ ਹੈ, ਉਹਦੇ ਵਿੱਚ ਨੋ ਐਂਟਰੀ ਵਾਲੇ ਏਰੀਏ 'ਚ ਨਾ ਆਓ, ਤੇ ਜੇ ਆਓਗੇ ਤੇ ਫਿਰ ਇਸ ਤਰ੍ਹਾਂ ਹੀ ਮਾਣ ਪੱਤਰ ਤੁਹਾਡਾ ਮਿਲਦਾ ਰਹੂਗਾ ਜੀ।